ਸਰਫਿਕਲ ਜੀ ਮੈਂ ਤੁਹਾਡਾ ਆਪਣਾ ਹਰਜੂ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਦੇ ਵਿਦਾਇਕ ਖਲਕਸ਼ਰੀ ਲਾਹੌਰ ਸਾਹਿਬ ਅੱਜ ਮਿਤੀ 4 ਅਕਤੂਬਰ ਸ੍ਰੀਅਤੇ ਸਾਢੇ 10 ਵਜੇ ਇੱਕ ਇੰਪੋਰਟੈਂਟ ਅਪਡੇਟ ਹੈ ਕਿਉਂਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ ਦੋ ਤਿੰਨ ਦਿਨਾਂ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਚ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਜ਼ ਅ ਪ੍ਰੀਕਾਸ਼ਨ ਹਾਲਾਂਕਿ ਭਾਖੜਾ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਖਤਰੇ ਦੇ ਨਿਸ਼ਾਨ ਤੋਂ 8 ਫੁੱਟ ਜਹੇ ਆਪਣੇ ਕੋਲ ਜਗ ਹੈ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅੱਜ ਦੇ ਪਹਿਲੇ 12 ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸ ਦੇ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਉਹਦੇ ਸਪਿਲ ਵੇਸ ਹੁੰਦੇ ਨੇ ਉਹਨੂੰ 2 ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਜਿਹੜਾ ਹੈ 60000 ਕਿਊਸਿਕ ਪਾਣੀ ਜਿਹੜਾ ਐਕਸਪ੍ਰੈਸਡ ਹੈ ਜੀ ਉਹ ਇਸ ਵਕਤ ਚੱਲ ਰਿਹਾ ਅ ਸੜੀਆਂ ਨਹਿਰਾਂ ਦੇ ਵਿੱਚ ਇਸ ਵਕਤ 20000 ਕਿਊਸਿਕ ਜਾ ਰਿਹਾ 23 11 ਦੂਜੀ ਚੋਂ 20 ਤੇ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਊਨਸਟ੍ਰੀਮ ਹੈ ਉਹ 23000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿਊਸਿਕ ਪਾਣੀ ਜਿਹੜਾ ਹੈ ਹੋਰ ਅਸੀਂ ਅਗਲੇ ਇੱਕ ਦੋ ਦਿਨ ਛੱਡਣ ਦੀ ਬੀਬੀਐਮਬੀ ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲ ਰਿਲੀਜ਼ ਹੋਣਗੇ 12ਵੀਂ ਤੋਂ ਹੌਲੀ ਹੌਲੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹੜਾ ਹੈ ਉਹ ਸਤਲੁਜ ਦਾ ਲੈਵਲ ਵੱਧ ਸਕਦਾ ਕੋਸ਼ਿਸ਼ ਇਹ ਹੈ ਕਿ ਅਗਲੇ ਇੱਕ ਦੋ ਦਿਨ ਜਦੋਂ ਤੱਕ ਇੱਥੇ ਬਰਸਾਤ ਨਹੀਂ ਪੈਰੀ ਆਪਣੇ ਇਲਾਕੇ ਉਦੋਂ ਤੱਕ ਆਪਾਂ ਪਾਣੀ ਕਰਕੇ ਹੋਰ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾਹ ਹੈ ਸਰਸਰ ਕਿਉਂਕਿ ਉਹਦਾ ਪਾਣੀ ਆਊਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਕਿਤੇ ਤੇ ਜਾਣਕਾਰੀ ਆਪ ਜੀ ਨੂੰ ਬੇਜਤੀ ਸਭ ਦੇ ਨਾਲ ਸਾਂਝੀ ਕਰ ਦੋ ਅੱਜ 12 ਵਜੇ ਮਿੱਟੀ ਚਾਰ ਤੋਂ ਬੰਦ ਦੋ ਫੜੀ ਪਾਗਣਾ ਨੇ ਗੇਟਾ ਖੋਲ ਰਿਆਂ ਸਰਕਸ਼ਨ ਤੇ ਜਦੋਂ ਇੱਥੇ ਬਰਸਾਤ ਹੋਊਗੀ ਗੇਟ ਬੰਦ ਕਰ ਦਾਂਗੇ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਲਰਟਸ ਹੁੰਦੇ ਨੇ ਜਿਹੜੇ ਸਵਾਹ ਦੇ ਵਿੱਚ ਸਰਸਾ ਦੇ ਵਿੱਚ ਚਰਨੰਗਾ ਦੇ ਵਿੱਚ ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਬਹੁਤ ਨੁਕਸਾਨ ਨਾ ਹੋਵੇ ਸਾਰੀ ਪ੍ਰਸ਼ਾਸਨ ਨੇ ਸਾਰੀ ਨਜ਼ਰ ਪnai ਰੱਖੀ ਹੈ ਕੋਈ ਘਬਰਾਉਣ ਦੀ ਲੋੜ ਨਹੀਂ 这个地方淡关系。<til>